ਦੇਸ਼ ਦੇ ਵਿੱਚ ਇੱਕ ਵਾਰੀ ਫਿਰ ਐਨਡੀਏ ਦੀ ਸਰਕਾਰ ਬਣੀ ਹੈ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਵਾਰੀ ਸਹੁੰ ਚੁੱਕਣਗੇ ਨੌਂ ਤਰੀਕ ਨੂੰ। ਸੋ Amritsar ਦੇ ਆਰਟਿਸਟ ਰੂਬਲ ਦੁਆਰਾ ਜਿੰਨੇ ਵੀ ਉੱਨੀ ਸੌ ਸੰਤਾਲੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਜਿੰਨੇ ਵੀ ਪ੍ਰਧਾਨ ਮੰਤਰੀ ਰਹੇ ਆ, ਉਹਨਾਂ ਦੀ ਇੱਕ ਤਸਵੀਰ ਸਾਰਿਆਂ ਦੀ ਇਕੱਠੀ ਬਣਾਈ ਗਈ ਹੈ। ਇਸ ਤੋਂ ਪਹਿਲਾਂ ਜਦੋਂ ਪਿਛਲੀ ਵਾਰੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣੇ ਸੀ, ਉਸ ਵੇਲੇ ਆਰਟਿਸਟ ਰੂਬਲ ਦੁਆਰਾ ਉਹਨਾਂ ਨੂੰ ਉਹਨਾਂ ਦੀ ਤਸਵੀਰ ਭੇਜੀ ਗਈ ਸੀ ਤੇ ਉਧਰੋਂ ਐਪਰੀਸ਼ੀਏਸ਼ਨ ਲੈਟਰ ਜਿਹੜੀ ਵੀ ਉਹਨਾਂ ਨੂੰ ਦੁਆਰਾ ਭੇਜੀ ਗਈ ਸੀ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸਭ ਤੋਂ ਪਹਿਲਾਂ ਪੰਡਿਤ ਜਵਾਹਰ ਲਾਲ ਨਹਿਰੂ, ਉਸ ਤੋਂ ਬਾਅਦ ਗੁਲਜ਼ਾਰੀ ਲਾਲ ਨੰਦਾ, ਲਾਲ ਬਹਾਦਰ ਸ਼ਾਸਤਰੀ, ਇੰਦਰਾ ਗਾਂਧੀ, ਮੁਰਾਰੀ ਲਾਲ ਦੇਸਾਈ, ਚਰਨ ਸਿੰਘ, ਰਾਜੀਵ ਗਾਂਧੀ, ਵੀ ਪੀ ਸਿੰਘ, ਚੰਦਰ ਸ਼ੇਖਰ, ਪੀ ਵੀ ਨਰਸਿਮਹਾ ਰਾਓ, ਆਈ ਕੇ ਗੁਜਰਾਲ, ਅਟਲ ਬਿਹਾਰੀ ਵਾਜਪਾਈ, ਡਾਕਟਰ ਮਨਮੋਹਨ ਸਿੰਘ ਅਤੇ ਨਰਿੰਦਰ ਮੋਦੀ। ਅੰਤ ਵਾਲੀ ਤਸਵੀਰ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਦੇਖ ਰਹੇ ਹੋ। ਸੋ ਇੱਕ ਪਾਸੇ ਤਿਰੰਗੇ ਦੀ ਤਸਵੀਰ ਵੀ ਲਗਾਈ ਗਈ ਹੈ। ਤਿਰੰਗੇ ਦੀ ਤਸਵੀਰ ਇਸ ਲਈ ਹੈ ਕਿ ਅਗਰ ਯੂਪੀਏ ਦੀ ਸਰਕਾਰ ਬਣਦੀ ਤੇ ਇੱਥੇ ਜਿਹੜੇ ਵੀ ਪ੍ਰਧਾਨ ਮੰਤਰੀ, ਜਿਵੇਂ ਰਾਹੁਲ ਗਾਂਧੀ ਹੁੰਦੇ, ਤੇ ਸ਼ਾਇਦ ਉਹਨਾਂ ਦੀ ਤਸਵੀਰ ਜ਼ਰੂਰ ਲੱਗਦੀ, ਲੇਕਿਨ ਦੁਬਾਰਾ ਤੋਂ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਆ। ਸੋ ਨਰਿੰਦਰ ਮੋਦੀ ਜਿਹਦੀ ਤਸਵੀਰ ਪਿਛਲੇ ਜਦੋਂ ਉਹ ਜਿੱਤੇ ਸੀ ਉਦੋਂ ਤਸਵੀਰ ਅ, ਜ਼ਰੂਰ ਅ, ਉਹਨਾਂ ਦੀ ਇਹ ਬਣਾਈ ਗਈ ਹੈ। ਉਸ ਤੋਂ ਬਾਅਦ ਅਗਰ ਦੁਬਾਰਾ ਫੇਰ ਉਹ ਬਣਦੇ ਤੇ ਇੱਥੇ ਤਸਵੀਰ ਇਸ ਲਈ ਇਹਨਾਂ ਦੀ ਨਹੀਂ ਲਗਾਈ ਗਈ। ਸੋ ਤਸਵੀਰ ਅ, ਬਣਾਉਣ ਵਾਲੇ ਆਰਟਿਸਟ ਰੂਬਲ ਸਾਡੇ ਨਾਲ ਮੌਜੂਦ ਹੈ। ਰੂਬਲ ਜੀ, ਉੱਨੀ ਸੌ ਸੰਤਾਲੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਜਿੰਨੇ ਵੀ ਪ੍ਰਧਾਨ ਮੰਤਰੀ ਰਹੇ, ਸਭ ਦੀ ਤਸਵੀਰ ਬਣਾਈ ਗਈ ਹੈ। ਪਿਛਲੀ ਵਾਰ ਵੀ ਬਣਾਈ ਸੀ, ਭੇਜੀ ਗਈ ਸੀ। ਸੋ ਹੁਣ ਦਾ ਕੀ ਪਲਾਨ ਹੈ? ਕਿੰਨਾ ਟਾਈਮ ਲੱਗਾ ਤੁਹਾਨੂੰ ਤਸਵੀਰ ਬਣਾਉਣ ਲਈ?
ਇਹ ਸਰ ਜਿਹੜੀ ਹੈ ਮੈਂ ਦੋ ਮਹੀਨੇ ਪੇਂਟਿੰਗ ਪਹਿਲਾਂ ਸ਼ੁਰੂ ਕੀਤੀ ਸੀ ਬਣਾਉਣੀ ਅਤੇ ਅੱਜ ਮੈਨੂੰ ਫਾਈਨਲ ਟੱਚਿਸ ਦੇ ਰਿਹਾ ਵਾਂ। ਅਤੇ ਇਹ ਇੱਕ ਪੂਰਾ ਇੰਡੀਆ ਦਾ ਜਿੰਨੇ ਵੀ ਪ੍ਰਾਈਮ ਮਿਨਿਸਟਰ ਹੋਏ, ਪੰਡਿਤ ਜਵਾਹਰ ਲਾਲ ਨਹਿਰੂ ਤੋਂ ਲੈ ਕੇ ਨਰਿੰਦਰ ਮੋਦੀ ਜੀ ਤੱਕ, ਮੈਂ ਪੂਰਾ ਇੱਕ ਇਤਿਹਾਸ ਬਣਾਇਆ ਵਾ ਇਹ ਉੱਨੀ ਸੌ ਸੰਤਾਲੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ। ਅਤੇ ਪਿਛਲੀ ਵਾਰੀ ਮੈਂ ਨਰਿੰਦਰ ਮੋਦੀ ਜੀ ਦੀ ਪਰਸਨਲ ਪੇਂਟਿੰਗ ਬਣਾਈ ਸੀ, ਜਿਹੜੀ ਕਿ ਉਹਨਾਂ ਨੂੰ ਮੈਂ ਪੀ ਐਮ ਆਫਿਸ ਦੇ ਵਿੱਚ ਭੇਜੀ ਸੀ ਅਤੇ ਉਹਨਾਂ ਦੇ ਬਦਲੇ ਮੈਨੂੰ ਅੱਠ ਮਹੀਨਿਆਂ ਬਾਅਦ ਉਹਨਾਂ ਦਾ ਪ੍ਰਸ਼ੰਸਾ ਪੱਤਰ ਲੈਟਰ ਵੀ ਆਇਆ ਸੀ। ਅਤੇ ਇਸ ਵਾਰ ਮੈਂ ਚਾਹੁੰਦਾ ਵਾਂ ਕਿ ਇੱਕ ਤਾਂ ਮੈਂ ਜੈਸੇ ਜ ਜਿੱਦਾਂ ਮੈਂ ਅਮਰੀਕਾ ਦੇ ਰਾਸ਼ਟਰਪਤੀ ਬਣਾਏ ਸੀ ਅਤੇ ਮੈਂ ਉਦੋਂ ਹੀ ਸੋਚ ਲਿਆ ਸੀ ਕਿ ਜਦੋਂ ਇੰਡੀਆ ਦੇ ਵਿੱਚ ਇਲੈਕਸ਼ਨ ਹੋਏਗੀ ਤਾਂ ਮੈਂ ਇੱਕ ਇਹ ਸਾਰੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੂੰ ਇੱਕ ਕੈਨਵਸ ਦੇ ਉੱਤੇ ਉਤਾਰਾਂਗਾ। ਅਤੇ ਇਹ 'ਚ ਇਹ ਮੈਂ ਮੇਰੀ ਖੁਆਇਸ਼ ਹੈਗੀ ਆ ਕਿ ਜਿਸ ਤਰ੍ਹਾਂ ਇਹਨੂੰ ਆਰਟ ਗੈਲਰੀਜ਼ ਦੇ ਵਿੱਚ ਪ੍ਰਦਰਸ਼ਨੀ ਲਗਾਈ ਜਾਵੇ ਜਾਂ ਉੱਥੇ ਪਾਰਲੀਆਮੈਂਟ ਹਾਊਸ ਦੇ ਵਿੱਚ ਇਹ ਪੇਂਟਿੰਗ ਨੂੰ ਉੱਥੇ ਡਿਸਪਲੇ ਕੀਤਾ ਜਾਵੇ।
ਕੀ ਭੇਜੋਗੇ ਤੁਸੀਂ ਦੁਬਾਰਾ ਉਹਨਾਂ ਨੂੰ, ਫੇਰ ਭੇਜੋਗੇ? ਸਭ ਤੋਂ ਪਹਿਲਾਂ ਕਿ ਇਹਨੂੰ ਕਿੰਨਾ ਸਮਾਂ ਲੱਗਾ ਤੁਹਾਨੂੰ ਬਣਾਉਣ ਦੇ ਵਿੱਚ, ਤੇ ਇੱਕ ਤਿਰੰਗੇ ਦੀ ਤੁਸੀਂ ਤਸਵੀਰ ਲਾਸਟ ਤੇ ਬਣਾਈ ਹੈ, ਉਸ ਦਾ ਕੀ ਮਕਸਦ ਹੈ?
ਇਹ ਸਰ ਸਭ ਤੋਂ ਪਹਿਲਾਂ ਤਾਂ ਜਿਸ ਤਰ੍ਹਾਂ ਪੀ ਐਮ ਮੋਦੀ ਉਹਨਾਂ ਦਾ ਸੈਕਿੰਡ ਟਰਮ ਚੱਲਦੀ ਪਈ ਆ ਅਤੇ ਉਹ ਪੀ ਐਮ ਉਹਨਾਂ ਦੀ ਤਾਂ ਪੇਂਟਿੰਗ ਬਣਾ ਬਣਨੀ ਬਣਨੀ ਸੀ। ਜਿਸ ਤਰ੍ਹਾਂ ਪੰਡਿਤ ਜਵਾਹਰ ਲਾਲ ਨਹਿਰੂ ਤੋਂ ਲੈ ਕੇ ਜਿੰਨੇ ਵੀ ਪ੍ਰਾਈਮ ਮਿਨਿਸਟਰ ਹੋਏ ਅਤੇ ਉਹਨਾਂ ਦੀ ਪੇਂਟਿੰਗ ਬਣਾਈ ਸੀ। ਅਤੇ ਇੱਕ ਜਿਹੜਾ ਬੋਕਸ ਹੈਗਾ ਸੀ ਉਹ ਖਾਲੀ ਰੱਖਿਆ ਸੀ, ਕਿਉਂਕਿ ਜਿਹੜਾ ਮੇਰਾ ਕੋਲਾਰਜ ਹੈਗਾ ਵਾ ਉਹ ਪੰਦਰਾਂ ਦੀ ਸੈਟਿੰਗ ਵੀ ਨਹੀਂ ਹੋ ਰਹੀ ਸੀ ਅਤੇ ਉਹ ਸੋਲਾਂ ਦੇ ਅਕੋਰਡਿੰਗ ਸੈਟਿੰਗ ਹੋ ਰਹੀ ਸੀ। ਅਤੇ ਇੱਕ ਇਲੈਕਸ਼ਨ ਹੀ ਹਾਰ ਜਿੱਤ ਕਿਸੇ ਦੀ ਵੀ ਹੋ ਸਕਦੀ, ਕਾਂਗਰਸ ਪਾਰਟੀ ਵੀ ਜਿੱਤ ਸਕਦੀ। ਜਿਸ ਤਰ੍ਹਾਂ ਕ੍ਰਿਕਟ ਮੈਚ ਆ, ਕ੍ਰਿਕਟ ਮੈਚ ਦੇ ਵਿੱਚ ਵੀ ਹਾਰ ਜਿੱਤ ਹੁੰਦੀ ਆ, ਅਤੇ ਇਸ ਤਰ੍ਹਾਂ ਇਲੈਕਸ਼ਨ ਦੇ ਵਿੱਚ ਵੀ ਸਾਰੀਆਂ ਪਾਰਟੀਆਂ ਮਿਹਨਤ ਕਰਦੀਆਂ ਵਾ।
ਅਤੇ ਇਸ ਕਰਕੇ ਅਗਰ ਰਾਹੁਲ ਗਾਂਧੀ ਜੀ ਜਿੱਤਦੇ ਤਾਂ ਫਿਰ ਉਹ ਜਿਹੜਾ ਲਾਸਟ ਵਾਲਾ ਬੋਕਸ ਹੈਗਾ, ਉੱਥੇ ਰਾਹੁਲ ਗਾਂਧੀ ਜੀ ਦੀ ਪੇਂਟਿੰਗ ਬਣਾ ਦੇਣੀ ਸੀ। ਅਤੇ ਉਹ ਮੋਦੀ ਜੀ ਤੀਸਰੀ ਟਰਮ ਜਿੱਤੇ ਅਤੇ ਉਹਨਾਂ ਨੂੰ ਮੈਂ ਕੰਗਰੈਚੁਲੇਸ਼ਨਸ ਕਰਦਾ ਵਾਂ। ਅਤੇ ਉੱਥੇ ਜਿਹੜਾ ਸਪੇਸ ਖਾਲੀ ਸੀ, ਉਹਨੂੰ ਕਵਰ ਕਰਨਾ ਸੀ। ਉਹ ਕਵਰ ਕਰਨ ਵਾਸਤੇ ਮੈਂ ਉੱਥੇ ਇੰਡੀਆ ਦਾ, ਦੇਸ਼ ਦਾ ਫਲੈਗ ਬਣਾ ਤਾ ਬਣਾ।
ਕਿੰਨਾ ਸਮਾਂ ਲੱਗਾ, ਕਿੰਨੀ ਮਿਹਨਤ ਲੱਗੀ ਹੈ, ਕਿੰਨਾ ਸਮਾਂ ਹਰ ਰੋਜ਼ ਤੁਸੀਂ ਕੱਢਦੇ ਸੀ ਇਹ ਤਸਵੀਰਾਂ ਨੂੰ ਬਣਾਉਣ ਲਈ?
ਹਾਂਜੀ, ਇਹਨੂੰ ਦੋ ਮਹੀਨੇ ਲੱਗ ਗਏ। ਇਹਨੂੰ ਫਾਈਨਲ ਟੱਚਿਸ ਮੈਂ ਅੱਜ ਦੇ ਰਿਹਾ ਵਾਂ ਅਤੇ ਦਿਨ ਦੇ ਵਿੱਚ ਕਦੀ ਸਿਕਸ ਆਵਰਸ ਲਗਾਤੇ ਪੇਂਟਿੰਗਸ ਨੂੰ, ਕਦੀ ਅੱਠ ਆਵਰ ਲਗਾਤੇ। ਇਸ ਤਰ੍ਹਾਂ ਮਤਲਬ ਕੁੱਲ ਮਿਲਾ ਕੇ ਕਾਫੀ, ਮਤਲਬ ਜ਼ਿਆਦਾਤਰ ਮੈਂ ਰਾਤ ਨੂੰ ਪੇਂਟਿੰਗ ਕਰਦਾ ਸੀ ਅਤੇ ਅਕਰੈਲਿਕ ਕਲਰਸ ਦੇ ਨਾਲ ਪੇਂਟਿੰਗ ਨੂੰ ਰੈਡੀ ਕੀਤਾ ਵਾ। ਇਹਦਾ ਜਿਹੜਾ ਪੇਂਟਿੰਗ ਦਾ ਸਾਈਜ਼ ਹੈਗਾ ਵਾ, ਸੈਵਨ ਫੀਟ ਬਾਏ ਏਟ ਫੀਟ ਇਹਦਾ ਪੇਂਟਿੰਗ ਦਾ ਸਾਈਜ਼ ਹੈਗਾ ਵਾ। ਅਤੇ ਮੈਂ ਇਹਨੂੰ ਇੰਡੀਆ ਬੁੱਕ ਆਫ ਰਿਕਾਰਡਸ ਦੇ ਵਿੱਚ, ਏਸ਼ੀਆ ਬੁੱਕ ਆਫ ਰਿਕਾਰਡਸ ਦੇ ਵਿੱਚ, ਮਿਰੇਕਲ ਵਰਲਡ ਰਿਕਾਰਡਸ ਦੇ ਵਿੱਚ, ਮਤਲਬ ਰਿਕਾਰਡ ਬੁੱਕਾਂ ਦੇ ਵਿੱਚ ਵੀ ਇਹ ਪੇਂਟਿੰਗ ਦਾ ਨਾਮ ਦਰਜ ਕਰਵਾਉਣ ਲਈ ਭੇਜਾਂਗਾ।
ਉਹਨਾਂ ਨੂੰ ਗਿਫਟ ਦੇ ਤੌਰ 'ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਭੇਜੋਗੇ, ਕਿਉਂਕਿ ਨੌ ਤਰੀਕ ਨੂੰ ਸਹੁੰ ਚੁੱਕ ਸਮਾਗਮ ਹੈ, ਕੀ ਇੱਛਾ ਹੈ ਉਹਨਾਂ ਨੂੰ ਭੇਜਣ ਦੀ?
ਹਾਂਜੀ, ਮੇਰੀ ਇੱਛਾ ਹੈਗੀ ਆ, ਕਿਉਂਕਿ ਇਹ ਸਿੰਗਲ ਪੋਰਟਰੇਟ ਤਾਂ ਹੈਗੇ ਨਹੀਂ ਆ। ਜਿਸ ਤਰ੍ਹਾਂ ਕਿ ਪਾਰਲੀਆਮੈਂਟ ਹਾਊਸ ਆ, ਉੱਥੇ ਇਹ ਫੋਟੋ ਲੱਗ ਸਕਦੀ, ਕਿਉਂਕਿ ਜਿੰਨੇ ਵੀ ਦੇਸ਼ ਦੇ ਪ੍ਰਾਈਮ ਮਿਨਿਸਟਰ ਹੋਏ, ਉੱਥੇ ਹੀ ਸਾਰੇ ਉੱਥੇ ਬੈਠਦੇ ਨੇ ਅਤੇ ਇਹ ਵੀ ਪ੍ਰਾ ਪ੍ਰਾਈਮ ਮਿਨਿਸਟਰ ਦੀ ਫੋਟੋਜ਼ ਹੈਗੀ ਆ ਅਤੇ ਇਹਦੀ ਸਹੀ ਜਗ੍ਹਾ 'ਤੇ ਪਾਰਲੀਆਮੈਂਟ ਹਾਊਸ ਦੇ ਵਿੱਚ ਹੀ ਆ ਕਿ ਉੱਥੇ ਇਹ ਪੇਂਟਿੰਗ ਨੂੰ ਡਿਸਪਲੇ ਕੀਤਾ ਜਾਏ।
ਸੋ ਬਿਲਕੁਲ ਪਾਰਲੀਮੈਂਟ ਹਾਊਸ ਦੇ ਵਿੱਚ ਪੇਂਟਿੰਗ ਨੂੰ ਡਿਸਪਲੇ ਕੀਤਾ ਜਾਏ। ਸੋ ਲਾਸਟ ਟੱਚਿਸ ਇਸ ਤਸਵੀਰ ਨੂੰ ਦਿੱਤੀ ਜਾ ਰਹੀ ਹੈ। ਬਹੁਤ ਸੁੰਦਰ ਤਸਵੀਰ ਹੈ। ਇਸ ਤੋਂ ਪਹਿਲਾਂ ਵੀ ਆਰਟਿਸਟ ਰੂਬਲ ਦੀ ਗੱਲ ਕਰੀਏ ਤਾਂ ਕਈ ਤਸਵੀਰਾਂ ਉਹ ਬਣਾ ਚੁੱਕੇ ਹੈ ਗਿਫਟ ਦੇ ਤੌਰ 'ਤੇ। ਜਿੰਨੇ ਵੀ ਪ੍ਰਧਾਨ ਮੰਤਰੀ, ਭਾਵੇਂ ਡਾਕਟਰ ਮਨਮੋਹਨ ਸਿੰਘ ਰਹੇ ਹੈ, ਅਟਲ ਬਿਹਾਰੀ ਵਾਜਪਾਈ ਰਹੇ ਹੈ ਜਾਂ ਫਿਰ ਨਰਿੰਦਰ ਮੋਦੀ ਰਹੇ, ਉਹ ਸਾਰਿਆਂ ਨੂੰ ਤਸਵੀਰਾਂ ਭੇਜ ਚੁੱਕੇ ਆ, ਪ੍ਰਸ਼ੰਸਾ ਪੱਤਰ ਵੀ ਉਹਨਾਂ ਨੂੰ ਦਿੱਤੇ ਜਾ ਚੁੱਕੇ ਆ। ਤੇ ਹੁਣ ਉਹਨਾਂ ਦੀ ਇੱਛਾ ਜ਼ਰੂਰ ਹੈ ਕਿ ਜਿਹੜੀ ਤਸਵੀਰ ਉਹਨਾਂ ਨੇ ਸੱਤ ਬਾਏ ਅੱਠ ਦੀ ਬਣਾਈ ਹੈ, ਪਾਰਲੀਮੈਂਟ ਹਾਊਸ ਦੇ ਵਿੱਚ ਲੱਗੇ। ਸੋ ਅਸੀਂ ਵੀ ਇਹੋ ਹੀ ਦੁਆ ਕਰਾਂਗੇ, ਕਿਉਂਕਿ ਇਹ ਤਸਵੀਰ ਨੂੰ ਗਿਫਟ ਦੇ ਤੌਰ 'ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਸਹੁੰ ਚੁੱਕ ਸਮਾਗਮ ਤੋਂ ਬਾਅਦ ਉਹਨਾਂ ਨੂੰ ਭੇਜੀ ਜਾਏਗੀ ਤੇ ਇੱਛਾ ਉਹਨਾਂ ਦੀ, ਆਪਾਂ ਵੀ ਇਹੋ ਹੀ ਕਵਾਂਗੇ ਕਿ ਉਹਨਾਂ ਦੀ ਇੱਛਾ ਜ਼ਰੂਰ ਪੂਰੀ ਹੋਵੇ। ਅਮਿਤ ਸ਼ਰਮਾ, Punjab Tak, Amritsar.